ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ, ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ। ਪਹਿਲਾਂ ਸਾਡਾ ਤਹਿਸੀਲ ਦੇ ਵਿੱਚ ਜਾਣ ਵੇਲੇ ਹੀ ਦਿਲ ਧੜਕਣ ਲੱਗ ਜਾਂਦਾ ਸੀ ਕਿ ਪਤਾ ਨਹੀਂ ਕਿ ਕੀ ਹੋਊਗਾ ਅੰਦਰ, ਤੇ ਅੰਦਰ ਨਿੰਬੂ ਵਾਂਗੂ ਨਿਚੋੜ ਲੈਂਦੇ ਸੀਗੇ ਜਿਹੜੇ ਕਰਪਟ ਅਫਸਰ ਸੀਗੇ। ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਦੀ ਨਿਵੇਸ਼ ਜਿਹੜੀ ਹੈ ਵਪਾਰ ਦੀ ਉਹ ਆਈ ਹੈ, ਜਿਹਦੇ ਨਾਲ ਸਾਢੇ ਚਾਰ ਲੱਖ ਦੇ ਲਗਭਗ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀਆਂ ਮੁਤਾਬਕ ਕੰਮ ਮਿਲੂਗਾ। ਚੌਵੀ ਕਮੇਟੀਆਂ ਬਣਾਈਆਂ ਨੇ ਉਦਯੋਗਪਤੀਆਂ ਦੀਆਂ ਆਪਣੀਆਂ ਹੀ, ਕਿ ਤੁਸੀਂ ਬਣਾਓ ਬਾਰਾਂ ਬਾਰਾਂ ਇੱਕ ਕਮੇਟੀ ਦੇ ਵਿੱਚ ਮੈਂਬਰ ਲਓ, ਆਪ ਹੀ ਚੇਅਰਮੈਨ ਚੁਣੋ, ਕੋਈ ਵੀ ਤੁਹਾਡੀ ਸਮੱਸਿਆ ਸਾਨੂੰ ਦੱਸੋ। ਟਾਟਾ ਸਟੀਲ ਵਰਗੀਆਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆਪਣਾ ਦੇਸ਼ ਦਾ ਸੈਕੰਡ ਬਿਗੇਸਟ ਪਲਾਂਟ ਲੁਧਿਆਣੇ ਲਾ ਰਹੇ ਨੇ ਜਮਸ਼ੇਦਪੁਰ ਤੋਂ ਬਾਅਦ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ, ਇੰਟਰਨੈਸ਼ਨਲ ਕੰਪਨੀਆਂ ਵੀ ਪੰਜਾਬ 'ਚ ਆ ਰਹੀਆਂ ਨੇ, ਕਿਉਂਕਿ ਮਾਹੌਲ ਠੀਕ ਹੋ ਗਿਆ, ਲਾਅ ਐਂਡ ਆਰਡਰ ਠੀਕ ਹੋ ਗਿਆ। ਵਪਾਰੀ ਸਭ ਤੋਂ ਪਹਿਲਾਂ ਇਹ ਪੁੱਛਦਾ ਹੈ ਲੋਕਲ ਵਪਾਰੀ ਤੋਂ ਕਿ ਇੱਥੇ ਮਾਹੌਲ ਕਿਵੇਂ ਹੈ। ਉਹ ਵਪਾਰੀ ਦੱਸਦਾ ਹੈ ਕਿ ਪਰਮਿਸ਼ਨਾਂ ਸਿੰਗਲ ਵਿੰਡੋ ਤੇ ਮਿਲਣ ਲੱਗ ਗਈਆਂ, ਕੋਈ ਰਿਸ਼ਵਤ ਨਹੀਂ ਚੱਲਦੀ, ਲਾਅ ਐਂਡ ਆਰਡਰ ਬਿਲਕੁਲ ਠੀਕ ਹੈ, ਤਾਂ ਫਿਰ ਉਹ ਆ ਕੇ ਆਪਣੀ ਵਪਾਰ ਕਿਸੇ ਵੀ ਪ੍ਰਦੇਸ਼ ਦੇ ਵਿੱਚ ਸ਼ੁਰੂ ਕਰਦਾ। ਤੇ ਹੁਣ ਅਗਲਾ ਜਿਹੜਾ ਪ੍ਰਾਪਤੀ ਹੈ, ਸੜਕ ਸੁਰੱਖਿਆ ਫੋਰਸ। ਤੁਸੀਂ ਗੱਡੀਆਂ ਦੇਖੀਆਂ ਹੋਣੀਆਂ ਸੜਕਾਂ ਤੇ ਖੜੀਆਂ। ਪੰਜਾਬ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਇੱਕ ਡਾਟਾ ਨਿਕਲਵਾਇਆ, ਸੋਲਾਂ ਦੇ ਕਰੀਬ ਬੰਦੇ ਹਰ ਰੋਜ਼ ਇੱਕ ਦਿਨ ਚ ਔਨ the spot ਮਰਦੇ ਸੀਗੇ। ਨੰਬਰ ਇੱਕ ਸੀ ਪੰਜਾਬ ਐਕਸੀਡੈਂਟ ਦੀਆਂ ਮੌਤਾਂ 'ਚ। ਸੋਲਾਂ ਦਾ ਮਤਲਬ ਹੋ ਗਿਆ ਚਾਰ ਸੌ ਅੱਸੀ ਮਹੀਨੇ ਦੇ, ਚਾਰ ਸੌ ਅੱਸੀ ਦਾ ਮਤਲਬ ਹੋ ਗਿਆ ਸਾਲ ਦੇ ਪੰਜ ਹਜ਼ਾਰ ਤੋਂ ਉੱਪਰ ਬੰਦੇ ਔਨ the spot ਮਰ ਜਾਂਦੇ ਸੀ ਐਕਸੀਡੈਂਟ। ਅਸੀਂ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਬਣਾਈ, ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨ ਕੀਤਾ, ਉਹਨਾਂ ਨੂੰ ਫਸਟ ਏਡ ਦਾ ਸਮਾਨ, ਉਹਨਾਂ ਨੂੰ ਕਟਰ, ਉਹਨਾਂ ਨੂੰ ਹੋਰ ਐਕਸੀਡੈਂਟ ਵੇਲੇ ਕੰਮ ਆਉਣ ਵਾਲੀਆਂ ਜਿਹੜੇ ਵੀ ਇਕਵਿਪਮੈਂਟ ਦਿੱਤੇ। ਤੇ ਮੇਰਾ ਡਾਟਾ ਨਹੀਂ ਹੈਗਾ, ਇਹ ਭਾਰਤ ਸਰਕਾਰ ਦੇ ਸੜਕ ਪਰਿਵਹਨ ਮੰਤਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ ਪੰਜਾਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਅੜਤਾਲੀ ਪਰਸੈਂਟ ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ, ਸਿਰਫ ਇੱਕ ਇੱਕ ਪੰਜ ਹਜ਼ਾਰ ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ। ਬਾਕੀ ਸ਼ਹੀਦਾਂ ਦੇ ਸਨਮਾਨ ਦੇ ਵਿੱਚ ਅਸੀਂ ਕਦੇ ਪਿੱਛੇ ਨਹੀਂ ਰਹਿੰਦੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਦਿੱਲੀ ਤੋਂ ਬਾਅਦ, ਦਿੱਲੀ ਸ਼ੁਰੂ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਸਕੀਮ ਕਿ ਜੇ ਪੰਜਾਬ ਦਾ ਕੋਈ ਵੀ ਫੌਜ ਦੇ ਵਿੱਚ ਜਵਾਨ ਦੇਸ਼ ਦੇ ਕਿਸੇ ਵੀ ਹਿੱਸੇ 'ਚ ਦੁਸ਼ਮਣ ਨਾਲ ਲੜਦਾ ਸ਼ਹੀਦ ਹੋ ਜਾਂਦਾ ਹੈ ਤਾਂ ਇੱਕ ਕਰੋੜ ਰੁਪਏ ਦੀ ਮਾਲੀ ਮਦਦ ਉਹਨੂੰ ਉਹਦੇ ਘਰੇ ਪਹੁੰਚਾ ਕੇ ਆਉਂਦੇ ਆ। ਦੇਖੋ, ਉਹਦੇ ਨਾਲ ਜਾਨ ਤਾਂ ਨਹੀਂ ਵਾਪਸ ਲੈ ਕੇ ਆ ਸਕਦੇ, ਜਾਨ ਦੀ ਤਾਂ ਕੋਈ ਕੀਮਤ ਨਹੀਂ, ਪਰ ਇਹ ਹੈ ਕਿ ਕਬੀਲਦਾਰੀ ਚੱਲਦੀ ਰਵੇ, ਉਸ ਪਰਿਵਾਰ ਨੂੰ ਇਹ ਨਾ ਲੱਗੇ ਕਿ ਅਸੀਂ ਰੁਲ ਗਏ, ਸਾਨੂੰ ਬਾਅਦ 'ਚ ਕਿਸੇ ਨੇ ਪੁੱਛਿਆ ਨਹੀਂ। ਨਹੀਂ ਤਾਂ ਬਾਕੀ ਫਿਰ ਫੌਜ ਦੇ ਵਿੱਚ ਜਾਣ ਵਾਸਤੇ ਕੌਣ ਤਿਆਰ ਹੋਊਗਾ ਜਦੋਂ ਜੇ ਸ਼ਹੀਦਾਂ ਦੇ ਪਰਿਵਾਰ ਰੁਲ ਜਾਣਗੇ। ਇਸੇ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ, ਕਿਉਂਕਿ ਪੰਜਾਬ ਪੁਲਿਸ ਦੇ ਜਵਾਨਾਂ ਦੀ ਜਿਹੜੀ ਤਨਖਾਹ ਹੈ ਉਹ ਇੱਕ ਬੈਂਕ ਰਾਹੀਂ ਜਾਂਦੀ ਹੈ, ਉਹ ਬੈਂਕ ਨਾਲ ਐਗਰੀਮੈਂਟ ਕੀਤਾ ਹੋਇਆ ਹੈ। ਜੇ ਕੋਈ ਪੰਜਾਬ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ, ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਤੇ ਇੱਕ ਕਰੋੜ ਰੁਪਇਆ ਉਸ ਬੈਂਕ ਵੱਲੋਂ, ਦੋ ਕਰੋੜ ਰੁਪਏ ਦੀ ਜਿਹੜੀ ਸਹਾਇਤਾ ਉਹਨੂੰ ਮਤਲਬ ਉਹਦੇ ਪਰਿਵਾਰ ਨੂੰ ਮਿਲਦੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਇਹੋ ਜਿਹੇ ਦਿਨ ਨਾ ਆਉਣ, ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਰੇ ਟੋਬੇ ਛੱਪੜ ਜਿਹੜੇ ਗੰਦਗੀ ਦਾ ਰੂਪ ਧਾਰਨ ਕਰ ਗਏ, ਉਹਨਾਂ ਨੂੰ ਠੀਕ ਕੀਤਾ ਜਾਊਗਾ। ਦੋ ਦੋ ਮਾਡਲ ਚੱਲਦੇ ਨੇ, ਸੀਚੇਵਾਲ ਮਾਡਲ ਤੇ ਥਾਪਰ ਮਾਡਲ। ਉਹ ਪਿੰਡ ਦੇ ਟੋਬੇ ਦੇ ਸਾਈਜ਼ ਮੁਤਾਬਕ ਅਸੀਂ ਦੇਖ ਕੇ ਕਰਾਂਗੇ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਵਾਸਤੇ ਬਜਟ ਪਾਸ ਹੋ ਗਿਆ। ਅਸੀਂ ਸੜਕਾਂ ਦੀ ਨਿਸ਼ਾਨਦੇਹੀ ਵੀ ਕਰ ਲਈ, ਜਿਹੜੀਆਂ ਲਿੰਕ ਨੇ ਸੜਕਾਂ, ਮੇਨ ਸੜਕਾਂ ਜਿਹੜੀਆਂ ਲਿੰਕ ਸ਼ਹਿਰ ਨੂੰ ਜਿਹੜੀਆਂ ਜੋੜਦੀਆਂ ਨੇ। ਆ ਮੌਸਮ ਕਿਉਂਕਿ ਬਰਸਾਤੀ ਹੈ, ਬਰਸਾਤ ਦੇ ਮੌਸਮ ਤੋਂ ਬਾਅਦ ਸੜਕਾਂ ਦਾ ਬਣਨ ਦਾ ਕੰਮ ਉਹ ਜਿਹੜਾ ਉਹ ਸ਼ੁਰੂ ਹੋ ਜਾਊਗਾ। Punjab Rural Transformation Fellowship Scheme 'ਚ ਇੱਕ ਸੌ ਚੁਰੰਜਾ ਨੌਜਵਾਨਾਂ ਦੀ ਚੋਣ ਕਰਕੇ ਬਲਾਕ ਪੱਧਰ ਤੇ ਨਿਯੁਕਤ ਕੀਤਾ ਜਾਊਗਾ।
ਹਰੇਕ ਨੌਜਵਾਨ ਨੂੰ ਚਾਲੀ ਹਜ਼ਾਰ ਰੁਪਏ ਮਹੀਨੇ ਮਾਣ ਭੱਤਾ ਵੀ ਦਿੱਤਾ ਜਾਊਗਾ। ਇਹ ਨੌਜਵਾਨ ਬੀਡੀਪੀਓ ਨਾਲ ਮਿਲ ਕੇ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੀਆਂ ਯੋਜਨਾਵਾਂ ਤਿਆਰ ਕਰਕੇ ਤੇ ਉਹਨਾਂ ਨੂੰ ਲਾਗੂ ਕਰਕੇ, ਉਸ ਤੋਂ ਬਾਅਦ ਲਾਗੂ ਕਰਨ ਤੋਂ ਬਾਅਦ ਉਹਨਾਂ ਦੀ ਨਿਗਰਾਨੀ ਕਰਨ ਵੀ ਨਾਲ ਜ਼ਰੂਰੀ ਹੈ, ਉਹ ਤਿਆਰ ਕੀਤਾ ਜਾਊ। ਸਕੂਲ ਦੇ ਵਿੱਚ ਆਮ ਤੌਰ ਤੇ ਪ੍ਰਾਈਵੇਟ ਸਕੂਲਾਂ 'ਚ ਤੁਸੀਂ ਸੁਣਿਆ ਸੀ ਪੀਟੀਐਮ, ਪੇਰੈਂਟ ਟੀਚਰ ਮੀਟਿੰਗ, ਹੁਣ ਸਰਕਾਰੀ ਸਕੂਲਾਂ 'ਚ ਵੀ ਪੇਰੈਂਟ ਟੀਚਰ ਮੀਟਿੰਗ ਸ਼ੁਰੂ ਹੋਈਆਂ ਨੇ। ਵੀਹ ਵੀਹ ਲੱਖ ਮਾਪੇ ਆਪਣੇ ਬੱਚਿਆਂ ਬਾਰੇ ਪੁੱਛਣ ਆਉਂਦੇ ਆ ਟੀਚਰਾਂ ਨੂੰ ਕਿ ਕਿਵੇਂ ਪੜ੍ਹਦਾ ਹੈ, ਕਿਹੜੇ ਸਬਜੈਕਟ 'ਚ ਹੁਸ਼ਿਆਰ ਹੈ, ਕਿਹੜੇ 'ਚ ਕਮਜ਼ੋਰ ਹੈ। ਇਸੇ ਤਰ੍ਹਾਂ ਹੀ ਮਾ ਟੀਚਰਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿੱਥੇ ਜਾਂਦਾ ਹੈ, ਬੱਚੇ ਦੀ ਸੰਗਤ ਕੀ ਹੈ। ਫਿਰ ਉਸ ਤੋਂ ਬਾਅਦ ਸਕੂਲ 'ਚ ਛੁੱਟੀ ਹੋ ਜਾਂਦੀ ਹੈ। ਜਦੋਂ ਛੁੱਟੀ ਹੁੰਦੀ ਹੈ ਹਰ ਰੋਜ਼, ਉਸ ਤੋਂ ਬਾਅਦ ਸਕੂਲ ਦਾ ਰਾਖਾ ਕੌਣ ਹੈ? ਕਈ ਵਾਰੀ ਉੱਥੇ ਨਸ਼ੇੜੀਆਂ ਦਾ ਅੱਡਾ ਬਣ ਜਾਂਦਾ, ਉਹ ਆ ਜਾਂਦੇ ਨੇ ਕੰਧਾਂ ਟੱਪ ਕੇ, ਜਾਂ ਕੁਛ ਅਸ਼ਲੀਲ ਗੱਲਾਂ ਲਿਖ ਜਾਂਦੇ ਆ, ਜਾਂ ਫਿਰ ਕੋਡ ਰੱਖੇ ਹੋਏ ਨੇ ਕਿ ਫਲਾਨੀ ਇੱਟ ਥੱਲੇ ਅਸੀਂ ਦੋ ਪੁੜੀਆਂ ਧਰਾਂਗੇ। ਇਸ ਤਰ੍ਹਾਂ ਦੇ ਸਾਨੂੰ ਸ਼ਿਕਾਇਤਾਂ ਆਈਆਂ ਸੀ, ਤਾਂ ਅਸੀਂ ਕੈਂਪਸ ਮੈਨੇਜਰ ਰੱਖੇ ਆ ਜਿਹੜੇ ਚੌਵੀ ਘੰਟੇ ਉਹ ਸਕੂਲ ਦੀ ਰਾਖੀ ਕਰਨਗੇ। ਸੀਸੀਟੀਵੀ ਕੈਮਰੇ ਵੀ ਲਾਏ ਨੇ ਕਿ ਸਕੂਲ ਜਿਹੜਾ ਜਿਹਨੂੰ ਆਪਾਂ ਵਿੱਦਿਆ ਦਾ ਮੰਦਿਰ ਕਹਿੰਦੇ ਆ, ਵਿੱਦਿਆ ਦੇ ਮੰਦਿਰ ਹੀ ਰਹਿਣਾ ਚਾਹੀਦਾ। ਯੁੱਧ ਨਸ਼ਿਆਂ ਵਿਰੁੱਧ ਨੌਵੀਂ ਤੋਂ ਬਾਰ੍ਹਵੀਂ ਤੱਕ ਪੰਜਾਬ ਦੇ ਤਿੰਨ ਹਜ਼ਾਰ ਅਠਾਹਠ ਸਕੂਲਾਂ ਦੇ ਵਿੱਚ ਸਰਕਾਰੀ 'ਚ ਸਿਲੇਬਸ ਦੇ ਤੌਰ ਤੇ ਪੜ੍ਹਾਵਾਂਗੇ ਅੱਠ ਲੱਖ ਬੱਚੇ ਨੂੰ। ਉਹ 'ਚ ਇਹ ਦੱਸਿਆ ਜਾਊਗਾ, ਕਿਉਂਕਿ ਉਹ ਉਮਰ ਇਹੋ ਜਿਹੀ ਹੁੰਦੀ ਹੈ, ਕੱਚੀ ਉਮਰ ਹੁੰਦੀ ਹੈ, ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਦੋ। ਕਈ ਵਾਰੀ ਯਾਰੀ ਦੋਸਤੀ ਦੀ ਕਸਮ ਖਿਲਾ ਕੇ ਜਾਂ ਬੈਠੇ ਬੈਠੇ ਜਸਟ ਫਨ ਚਿੱਲ ਕਰਦਿਆਂ ਇਸ ਤਰ੍ਹਾਂ ਦੇ ਗੱਲਾਂ ਚ ਆ ਕੇ ਉਹ ਡਰੱਗ ਤੇ ਲੱਗ ਜਾਂਦੇ ਆ। ਉਹਦੇ ਵਿੱਚ ਇਹ ਦੱਸਿਆ ਗਿਆ ਕਿ ਬੱਚਿਓ, ਜੇ ਇੱਕ ਵਾਰੀ ਜ਼ਹਿਰ ਅੰਦਰ ਚਲਾ ਗਿਆ, ਦੁਬਾਰੇ ਸਰੀਰ ਚੋਂ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਇਸ ਕਰਕੇ ਇਹ ਨਾ ਸੋਚੋ ਕਿ ਇੱਕ ਦੋ ਵਾਰੀ ਅਸੀਂ ਡਰੱਗ ਲੈ ਕੇ ਉਹ ਤੋਂ ਬਾਅਦ ਛੱਡ ਦਾਂਗੇ। ਸੋ ਅਸੀਂ ਚਾਹੁੰਦੇ ਹਾਂ ਜਿਹੜੀ ਪੀੜ੍ਹੀ ਨਸ਼ਿਆਂ ਦੇ ਵਿੱਚ ਚਲੀ ਗਈ ਉਹਨੂੰ ਠੀਕ ਕਰੀਏ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਕੰਮਾਂ ਤੇ ਲਾਈਏ, ਸਮਾਜ 'ਚ ਵਾਪਸ ਲੈ ਕੇ ਆਈਏ ਤੇ ਅਗਲੀ ਪੀੜ੍ਹੀ ਬਿਲਕੁਲ ਕਲੀਅਰ ਆਵੇ। ਇਹ ਨਾ ਹੋਵੇ ਕਿ ਅਗਲਾ ਬੈਚ ਵੀ ਆ ਗਿਆ ਜੀ, ਹੁਣ ਇਹਨਾਂ ਦੇ ਮਿਹਨਤ ਕਰੋ। ਸੋ ਇਸ ਕਰਕੇ ਪੰਜਾਬ ਸਰਕਾਰ ਲੋਕਾਂ ਦੇ ਟੈਕਸ ਦੇ ਇੱਕ ਇੱਕ ਪੈਸੇ ਨੂੰ ਲੋਕਾਂ ਦੇ ਪੱਖ 'ਚ, ਲੋਕਾਂ ਦੇ ਹੱਕ 'ਚ ਵਰਤ ਰਹੀ ਹੈ, ਚਾਹੇ ਸਕੂਲ ਦੇ ਰੂਪ 'ਚ ਹੋਵੇ, ਚਾਹੇ ਹਸਪਤਾਲ ਦੇ ਰੂਪ 'ਚ ਹੋਵੇ, ਚਾਹੇ ਸੜਕਾਂ ਦੇ ਰੂਪ 'ਚ ਹੋਵੇ, ਚਾਹੇ ਨੌਕਰੀਆਂ ਦੇ ਰੂਪ 'ਚ ਹੋਵੇ, ਐਸਐਸਐਫ ਦੇ ਰੂਪ 'ਚ ਹੋਵੇ, ਜਾਂ ਪੁਲਿਸ ਨੂੰ ਅਪਡੇਟ ਕਰਨਾ ਹੋਵੇ ਲਾਅ ਐਂਡ ਆਰਡਰ ਵਾਸਤੇ। ਨਾਲ ਯੁੱਧ ਨਸ਼ਿਆਂ ਵਿਰੁੱਧ ਪੁਲਿਸ ਦੀਆਂ ਨਵੀਆਂ ਨੀਤੀਆਂ ਨੇ ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ। ਐਨਡੀਪੀਐਸ ਦੇ ਕੇਸਾਂ 'ਚ ਇੱਕ ਤਿੰਨ ਪੱਚੀ ਤੋਂ ਲਾਗੂ ਕਰਾਂਗੇ। ਜੇ ਕਿਸੇ ਇਨਕੁਆਇਰੀ ਅਫਸਰ ਨੇ ਜਿਹੜੀ ਹੈ ਉਹ ਇੱਕ ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ, ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ। ਦੂਜਾ, ਐਨਡੀਪੀਐਸ ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ ਸੋਲਾਂ ਸੌ ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਹਜ਼ਾਰ ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ ਸੋਲਾਂ ਸੌ ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ। ਯਾਨੀ ਕਿ ਹੌਲੀ ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ।